ਵੈਨੋ ਉਹ ਸਾਰੇ ਜ਼ਿਲ੍ਹਿਆਂ ਜਾਣ ਦਾ ਮੌਕਾ ਦਿੰਦਾ ਤੇ ਕਿਉਂਕਿ ਮੇਰੇ ਕੋਲ ਗਰਦਾਸਪੁਰ ਅਮਰਸਰ ਜ਼ਿਲ੍ਹਾ ਵੀ ਆ ਬਾਕੀ ਜ਼ਿਲ੍ਹਿਆਂ ਚ ਕਰ ਮਹਾਰਾਸ਼ਟਰ ਨੂੰ ਜਾ ਕੇ ਆ ਬੜੀ ਤੇਜ਼ੀ ਨਾਲ ਭਰਤੀ ਹੋ ਰਹੀ ਆ ਉਹਨੀਆਂ ਕਾਪੀਆਂ ਨਹੀਂ ਸਪਲਾਈ ਅਸੀਂ ਦੇ ਸਕੇ ਜਿੰਨੀਆਂ ਲੋਕ ਮੰਗ ਰਹੇ ਨੇ ਧੜਾ ਧੜ ਭਰਤੀ ਹੋ ਰਹੀ ਆ ਕੱਲ ਹੀ ਇਟਲੀ ਦੇ ਲੋਕਾਂ ਨੇ ਵੀ ਸਾਥੋਂ ਭਰਤੀਆਂ ਕਾਪੀਆਂ ਲੈ ਕੇ ਭਰਤੀ ਕੀਤੀ ਆ ਤਾਂ ਮੈਂ ਸਮਝਦਾ ਕਿ ਯੁਨਾਤ ਛਾਅ ਐ ਕਿਆਂ ਮੇਰੀ 40 ਸਾਲ ਦੀ ਉਮਰ ਆ ਪਾਰਟੀ ਵਿੱਚ ਕਦੀ ਇੰਨਾ ਤਸ਼ਾਹ ਨਹੀਂ ਮੈਂ ਵੇਖਿਆ ਜਨਾਅਤ ਕੀ ਇਤਸ਼ਾਹ ਆ ਦੋਸਤਾਂ ਨੂੰ ਵੇਖਿਆ ਇਹ ਬਹੁਤ ساریਆਂ ਚੁਣੌਤੀਆਂ ਨੇ ਜਿਹੜੀਆਂ ਭਰਤੀ ਨੂੰ ਰੋਕ ਵੀ ਰਹੀਆਂ ਨੇ ਪਰ ਉਹਨਾਂ ਨੂੰ ਮੂੰਹ ਦਿਖਾਣੀ ਪਊਗੀ ਕੋਈ ਐਸੀ ਗੱਲ ਨਹੀਂ ਕਿ ਇਹ ਸ਼੍ਰੋਮਣੀ ਕਾਲੀਦਾਲਾ ਸ਼੍ਰੋਮਣੀ ਕਾਲੀਦਾਹ ਹਰ ਵੇਲੇ ਚੁਣੌਤੀਆਂ ਦਾ ਸਾਹਮਣਾ ਕਰਦਾ ਰਿਹਾ ਇਹ ਚੁਣੌਤੀ ਵੀ ਇਸ ਪ੍ਰਕਾਰ ਕਰਦਾ ਨੁਦੇਹਾਨਾਪੁਰ ਵੀ ਦੇ ਵਿੱਚ ਭਰਤੀ ਮਹਿਮ ਨੂੰ ਪ੍ਰਚੰਡ ਕਰਨ ਵਾਸਤੇ ਜਿੱਥੇ ਦਾ ਹੀਰਾ ਸਿੰਘ ਜੀ ਗਾਪੜਿਆ ਇਸ ਸਾਡੇ ਹਲਕੇ ਦੇ ਜਿਹੜੇ ਹਣੀਦੀ ਸਰਕਲ ਪ੍ਰਧਾਨ ਕੌਕੇ ਜੀ ਸਰਕ ਇਸ ਵਾਰ ਦੇ ਪ੍ਰਧਾਨ ਚਤਰਵੀਰ ਜੀ ਸਾਰਿਆਂ ਨੇ ਬਹੁਤ ਮਿਹਰ ਦੇ ਨਾਲ ਸੰਗਤ ਕਰੀ ਕਰਕੇ ਪਾਰਟੀ ਮੈਂਬਰ ਨੂੰ ਹਲਾਕ ਕਰ ਇੱਕ ਲੋਕ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਮੈਂ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ ਇਤਿਹਾਸਕ ਪਾਰਟੀ ਆ ਇਹਦਾ ਇੱਕ ਸਦਾਰਨ ਮੈਂਬਰ ਬਣ ਜਾਣਾ ਬਹੁਤ ਫਕਰ ਵਾਲੀ ਗੱਲ ਆ ਕਿਉਂਕਿ ਪਾਰਟੀਆਂ ਬਹੁਤ ਨੇ ਪਰ ਕਿਸੇ ਵੀ ਪਾਰਟੀ ਦਾ ਕੋਈ ਇਤਿਹਾਸ ਨਹੀਂ ਜਿੰਨਾ ਇਸ ਪਾਰਟੀ ਦੀ ਬੈਕਗ੍ਰਾਉਂਡ ਆ ਜਿੰਨਾ ਇਤਿਹਾਸ ਆ ਇਹਦਾ ਇੱਕ ਸਦਾਰਨ ਮੈਂਬਰ ਬਣ ਜਾਣਾ ਬੜੀ ਵੱਡੀ ਮਾਣ ਵਾਲੀ ਗੱਲ ਆ ਜੇ ਕੋਈ ਅਹੁਦਾ ਮਿਲ ਜਵੇ ਜੇ ਕੋਈ ਇਹਦੇ ਕੋਲ ਚੱਪਾ ਪ੍ਰਾਪਤੀ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੋ ਜੇ ਮੈਂ ਚੁਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਸ਼ੋਮਨੀ ਕਾਲੀਕਲ ਦੇ ਨਾਪਰ ਬਣੀਏ ਤੇ ਆਉਣ ਵਾਲੇ ਸਮੇਂ ਚ ਸ਼ੋਮਨੀ ਕਾਲੀਕਲ ਦੀ ਸਰਕਾਰ ਮਾਗੀ ਪੰਜਾਬ ਦੇ ਜੋ ਹਾਲਾਤ ਨੇ ਇਹਨਾਂ ਨੂੰ ਜੇ ਸੁਧਾਰਨਾ ਜੇ ਇਹਨਾਂ ਨੂੰ ਵਧੀਆ ਬਣਾਉਣਾ ਤਾਂ ਸ਼ੋਮਨੀ ਕਾਲੀਕਲ ਤੋਂ ਬਿਨਾ ਕੋਈ ਹੋਰ ਬਣਾ ਨਹੀਂ ਸਕਦਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਾਰੇ ਸ਼ੋਮਨੀ ਕਾਲੀਕਲ ਦੀ ਪਿੱਠ ਤੇ ਖੜੀਏ ਤਾਂ ਜੋ ਪੰਜਾਬ ਦਾ ਮਾਹੌਲ ਪੰਜਾਬ ਚ ਅਮਨ ਸ਼ਾਂਤੀ ਭਾਈਚਾਰਾ ਜੋ ਸ਼ੋਮਨੀ ਕਾਲੀਕਲ ਦਾ ਏਜੰਡਾ ਕਹੋ ਨਾ ਪਾ ਕੰਮ ਕਰ ਸਕਦਾ ਮੇਰੀ ਗੱਲ ਕਰੀ ਕਈ ਨੌਜੋਗੇ ਡਿਪੋਟ ਕਰਕੇ ਵਾਪਸ ਭੇਜੇ ਜਾ ਰਹੇ ਕੀ ਕਹਿਣਾ ਚਾਹੁੰਦੀ ਅੱਜ ਵੀ ਜਿਹੜੇ ਅੰਮ੍ਰਿਤਸਰ ਦੀ ਧਰਤੀ ਦੇ ਕਾਹਲੇ ਜਿਹੜੇ ਨੌਜਵਾਨ ਵਾਪਸ ਭੇਜੇ ਜਾ ਰਹੇ ਦੇਖੋ ਪੰਜਾਬ ਦੀ ਫਿਤਰਤ ਆ ਅੱਜ ਦੇ ਨੇ ਪੰਜਾਬ ਸैकड़े ਸਾਲਾਂ ਤੋਂ ਪੰਜਾਬੀ ਜਿਹੜੇ ਨੌਜਵਾਨ ਨੇ ਨਾ ਇਹ ਇੱਕ ਦੂਜੇ ਥਾਵਾਂ ਤੇ ਜਾ ਕੇ ਕੋਸ਼ਿਸ਼ ਕਰਦੇ ਨੇ ਤਰੱਕੀ ਦੇ ਰਾਹ ਪੈਣ ਦੇ ਇੱਕ ਤਾਂ ਵੱਡੀ ਗੱਲ ਆ ਕਿ ਸਾਡੇ ਕੋਲੇ ਇਹਨੇ ਸਾਧਨ ਨਹੀਂ ਕਿ ਅਸੀਂ ਆਪਣੇ ਸਾਰੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਦੇ ਸਕੇ ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਬਾਹ ਨਹੀਂ ਫੜ ਸਕੀਆਂ ਸਰਕਾਰਾਂ ਕਾਰੋਬਾਰ ਘਟਦੇ ਜਾ ਰਹੇ ਨੇ ਜ਼ਮੀਨਾਂ ਨੇ ਉਹ ਵਡੀਆਂ ਜਾ ਰਹੀਆਂ ਨੇ ਜਦੋਂ ਕਾਰੋਬਾਰ ਨਾ ਰਵੇ ਫਿਰ ਬੰਦਾ ਹੱਥ ਪੈਰ ਮਾਰਦਾ ਵੀ ਕਿਤਨਾ ਕਿਤੇ ਚੱਈ ਲੀਗਲ ਐਂਡ ਲੀਗਲ ਤਰੀਕੇ ਨਾਲ ਪਹੁੰਚਣ ਦੀ ਕੋਸ਼ਿਸ਼ ਕਰਦਾ ਬਹੁਤ ਲੋਕ ਪੈਸੇ ਦੇ ਕੇ ਪਹੁੰਚ ਗਏ ਪੁਰ ਸਰਕਾਰ ਟਰੰਪ ਦੀ ਬਣੀ ਆ ਉੱਥੇ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਇਹ ਗੱਲ ਉਹਨਾਂ ਨੇ ਆਪਣੇ ਲੋਕਾਂ ਨੂੰ ਕਹੀ ਸੀ ਕਿ ਅਸੀਂ ਜਿਹੜੇ ਇਲਿਜੀਲ ਲੋਕ ਨੇ ਉਹਨਾਂ ਨੂੰ ਬਾਹਰ ਕੱਢਾਂਗੇ ਔਰ ਉਹ ਕੱਢ ਰਿਹਾ ਆਪਾਂ ਉਹਦੇ ਦੇਖੋ ਉਹਨੂੰ ਆਪਾਂ ਕਹੀਏ ਉਹਦਾ ਵੀ ਕੋਈ ਕਸੂਰ ਨਹੀਂ ਤਾਂ ਸਾਡੇ ਨੌਜਵਾਨਾਂ ਆ ਵੀ ਕੋਈ ਕਸੂਰ ਨਹੀਂ ਲੱਗਦਾ ਜਿਹੜੇ ਏਜੰਟ ਨੇ ਉਹਨਾਂ ਦਾ ਕਿਤੇ ਨਾ ਕਿਤੇ ਲੱਖਾਂ ਰੁਪਏ ਲੈ ਕੇ ਗਲਤ ਤਰੀਕੇ ਦੇ ਨਾਲ ਜਿਹੜੇ ਏਜੰਟ ਜਿਹੜੇ ਜਿਹੜੇ ਉਹਨਾਂ ਨੂੰ ਐਕਸਪਲੇਨ ਕਰਦੇ ਨੇ ਜਿਨ੍ਹਾਂ ਨੇ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਨੌਜਵਾਨਾਂ ਦੇ ਪੈਸੇ ਵਾਪਸ ਮਿਲਣੇ ਚਾਹੀਦੇ ਆ ਤਾਂ ਜੋ ਆਪਣਾ ਉਹ ਆਜੀ ਤੇ ਆਏ ਨੇ ਤੇ ਕਾਰੋਬਾਰ ਕਰ ਸਕਣ ਆਪਣੇ ਭਵਿੱਖ ਨੂੰ ਬਣਾ ਸਕਣ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਪਾਲ ਸਕਣ ਉਹਨਾਂ ਦੇ ਪੈਸੇ ਵਾਪਸ ਮਿਲਣੇ ਚਾਹੀਦੇ ਠੀਕ ਹਾਂਜੀ ਕੋਸਲਸਰ ਅੱਜ ਮੀਟਿੰਗ ਰੱਖੀ ਗਈ ਸੀ ਕਿਸ ਤਰਫੋਂ ਲੱਗੇ ਜਿਹੜੀ ਮੀਟਿੰਗ ਰੱਖੀ ਗਈ ਅੱਜ ਅਰੋਸ਼ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਜੀ ਸਰਦਾਰ ਸਰਵਜਿੰਦਰ ਸਿੰਘ ਜੀ ਹਨੀ ਵੱਲੋਂ ਵਾਰਡ ਨੰਬਰ 20 ਦੇ ਵਿੱਚ ਮੇਰੇ ਆਪਣੇ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਭਰਤੀ ਮੋਹਮ ਰੱਖੀ ਗਈ ਸੀ ਜਿਹਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ ਮੇਰੇ ਸਾਰੇ ਵਾਰਡ ਦੇ ਸਾਰੇ ਹਲਕੇ ਦੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੱਧ ਤੋਂ ਵੱਧ ਮੈਂਬਰ ਬਣ ਕੇ ਆਪਾਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਈ ਇਸ ਤਰ੍ਹਾਂ ਕਿ ਜੇ ਤੁਸੀਂ ਪਹਿਲੇ ਵੀ ਦੇਖਿਆ ਹੋਣਾ ਪਰਚੀ ਜਿਹੜੀ ਪਰਸੀ ਪਰਾਂ ਦੀ ਜਿਹੜੀ ਮੁਹਿੰਮ ਪਹਿਲੇ ਵੀ ਚਲਾਈ ਗਈ ਸੀ ਉਸ ਤੋਂ ਬਾਅਦ ਤੁਸੀਂ ਬੰਦ ਕਰਤਾ ਹੁਣ ਫਿਰ ਤੋਂ ਚਾਲੂ ਕੀਤੀ ਕਿਸ ਤਰੀਕੇ ਹੁੰ ਘੰਗਾਰਾ ਮੇਲੇ ਲੋਗਾ ਪਹਿਲਾ ਪਹਿਲਾ ਮੇਰੇ ਮੇਰੇ ਕਾਉਂਸਲਰ ਆ ਕਾਉਂਸਲਰ ਬਤੌਰ ਵਾਰਡ ਨੰਬਰ 20 ਵੱਲੋਂ ਮੈਂ ਸ਼ੁਰੂ ਕੀਤੀ ਸੀ ਅੱਜ ਸਾਡੇ ਸਰਕਲ ਪ੍ਰਧਾਨ ਜੀ ਵੱਲੋਂ ਸ਼੍ਰੋਮਣੀ ਕਾਲਜ ਦੀ ਜਿਹੜੀ ਭਰਤੀ ਪ੍ਰੰਧ ਦਾ ਆਗਾਜ਼ ਕੀਤਾ ਗਿਆ ਸੀ 5 ਦਿਨ ਰਹਿ ਗਏ ਨੇ ਅਸੀਂ ਦਿਨ ਰਾਤ ਇੱਕ ਕਰਕੇ ਸ਼੍ਰੋਮਣੀ ਕਾਲਜ ਦੀ ਭਰਤੀ ਸਾਰੇ ਵਾਰਡ ਸਰ ਕੇ ਹਲਕਿਆਂ ਵਿੱਚ ਕਰਾਂਗੇ ਤੇ ਇਸ ਤਰੀਕੇ ਲੋਕਾਂ ਦਾ ਪਿਆਰ ਵਾਲਾ ਹੁੰਗਾਰਾ ਕਿਸ ਤਰੀਕੇ ਤੁਹਾਨੂੰ ਮਿਲਿਆ ਤੁਸੀਂ ਦੇਖਿਆ ਹੀ ਸੈਕਲਰਾਂ ਦੀ ਤعداد ਦੇ ਵਿੱਚ ਲੋਕ ਆਪ ਮੁਹਾਰੇ ਸ਼੍ਰੋਮੀ ਕਲਗਲ ਦਾ ਮੈਂਬਰ ਬਣਨ ਲਈ ਪਹੁੰਚੇ ਨੇ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਪਾਰਟੀ ਦੇ ਵਿੱਚ ਆਪ ਮੁਹਾਰੇ ਕੋਈ ਮੈਂਬਰ ਬਣਨ ਲਈ ਪਹੁੰਚਿਆ ਹੋਵੇਗਾ ਇੰਦੀ ਗਿਣਤੀ ਦੇ ਵਿੱਚ ਇੰਨੇ ਸਾਲਾਂ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਹੈ ਇੰਨਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਜੋ ਮੈਂਬਰ ਬਣ ਲਈ ਆ ਰਹੇ ਨੇ ਇਸ ਤਰ੍ਹਾਂ ਕਿ ਦੇਖੋ ਆ ਨਾ ਪੈਂਡਾ ਦੀ ਸੀਮਾ ਕਰ ਦਿੱਤੀ ਹੈ ਸਰਕਾਰ ਬਣਸਦੀ ਬਿਲਕੁਲ ਜੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਸਰਕਾਰ ਬਣਾਵਾਂਗੇ 35 ਲੱਖ ਤੋਂ ਉੱਪਰ ਜਿਹੜੀ ਭਰਤੀ ਹੋ ਚੁੱਕੀ ਹੈ ਹਜੇ 5 ਦਿਨਾਂ ਦੇ ਵਿੱਚ ਹਜੇ ਹੋਰ ਹੋਏਗੀ 50 ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ तरीके ਤੁਹਾਨੂੰ ਪਿਆਰ ਮਿਲਿਆ ਜਿਸ ਤਰੀਕੇ ਤੁਸੀਂ ਦੇਖ ਰਹੇ ਹੋ ਨਾਲ ਨਾਲ ਮੀਟਿੰਗਾਂ ਚੱਲ ਰਹੀਆਂ ਤੇ ਜਿਹੜੀ ਸਾਰੇ ਮਿਲੇ ਲੋਕਾਂ ਦੇ ਇਸ ਤਰੀਕੇ ਹੁੰਗਾਰੇ ਮਿਲ ਰਹੇ ਸਾਡੀ ਸ਼ਰਮਣੀ ਅਕਾਲੀ ਦਲ ਸਰਕਾਰ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ ਜੋ ਪਾਰਟੀ ਮਹਿੰਮ ਸ਼ੁਰੂ ਕੀਤੀ ਹੈ ਇਸ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ ਲੋਕੀ ਆਪ ਮਹਾਰੇ ਹੋ ਕੇ ਪਾਰਟੀ ਦੇ ਇਸ ਦੇ ਵਿੱਚ ਸ਼ਾਮਲ ਹੋ ਜੇ ਲੱਗਦਾ ਆਮ ਆਦਮੀ ਪਾਰਟੀ ਨਾਲ ਸ਼ਰਮਣੀ ਅਕਾਲੀ ਦਲ ਦਾ ਬੋਲ ਤੇ ਸ਼ਰਮਣੀ ਅਕਾਲੀ ਦਲ ਜਲਦੀ ਜੀ ਸਰਕਾਰ ਬਣ ਸਕਦੀ ਹੈ ਹਾਂਜੀ 2027 ਦੇ ਵਿੱਚ ਡੈਫੀਨੇਟਲੀ ਸ਼ਰਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਪਰ ਕਿ ਲੋਕ ਕਹਨਾ ਜਿਵੇਂ ਅਕਾਲੀ ਦਲ ਜੀ ਨੇ ਬਹੁਤ ਜ਼ਿਆਦਾ ਪਿੱਛੇ ਛੁੱਟ ਗਈ ਸੀ ਉਸ ਤੋਂ ਬਾਅਦ ਦੁਬਾਰਾ ਵੀ ਬੈਕਅਪ ਕੀਤੀ ਹੈ ਕਦੇ ਦੁਬਾਰਾ ਪੁਲਟਵਾਰ ਕੀਤਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਿਰੋਧੀਆ ਪਾਰਟੀ ਉਹਨਾਂ ਨੂੰ ਜਵਾਬ ਬਿਲਕੁਲ ਮੋਟੋ ਜਵਾਬ ਦੇ ਸਕਦੀ ਹਾਂਜੀ ਬਿਲਕੁਲ ਤੁਹਾਡਾ ਕੀ ਯੋਗਦਾਨ ਹੈ ਸਾਡਾ ਇਸਤਰੀ ਅਕਾਲੀ ਦਲ ਦਾ ਬਹੁਤ ਵੱਡਾ ਵੱਡਾ ਯੋਗਦਾਨ ਹਮੇਸ਼ਾ ਹੀ ਰਿਹਾ ਹੈ ਔਰ ਹੁਣ ਵੀ ਹਮੇਸ਼ਾ ਰਹੇਗਾ ਅਸੀਂ ਘਰ ਘਰ ਜਾ ਕੇ ਭਰਤੀ ਨੂੰ ਹੰਗਾਰਾ ਦਵਾਂਗੇ ਅਤੇ ਸਾਡੀ ਜੋ ਸ਼ਰਮਣੀ ਅਕਾਲੀ ਦਲ ਸਰਕਾਰ ਹੈ ਉਹ ਕਿੱਤੇ ਹੋਏ ਕੰਮਾਂ ਦੇ ਬਾਰੇ ਲੋਕਾਂ ਨੂੰ ਜੋ ਹੈ ਜਾਣਕਾਰੀ ਦਵਾਂ। ਉਸ ਤਰ੍ਹਾਂ ਕਿ ਜਿਹੜੀ ਵਰਤੀ ਮਹਿੰਮ ਚੱਲ ਰਹੀ ਸੀ ਕਿੰਨੀ perties ਹੋ ਚੁੱਕੀਆਂ ਨੇ ਹਜੇ ਤੱਕ 35 ਲੱਖ ਤੋਂ ਉੱਪਰ ਜਿਹੜੀ ਹੈ perties ਹੋ ਚੁੱਕੀ ਆ। ਔਰ ਹੱਲੇ ਚੱਲ ਰਹੀ ਹੈ। ਕਿੰਨੀ ਤੱਕ ਇਹ ਲਾਸਟ ਕਿੰਨੀ ਤੱਕ ਆਪਣਾ ਹੋ ਸਕਦਾ ਕਿੰਨੀ ਤੱਕ ਜਾ ਸਕਦੀ ਹੈ? ਇਹ ਦੇਖੋ ਜੀ ਚੱਲ ਰਹੀ ਹੈ ਹੁਣ ਕੀ ਆਉਣ ਵਾਲਾ ਸਮਾਂ ਹੋਇਆ ਇਸ ਤੋਂ ਕਾਫੀ ਦੇ ਵੱਲ ਸਕਦਾ। ਇਹ ਕਿਤੇ ਕੀ ਕਹਿਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਸਾਡਾ ਹਲਕਾ ਪੂਰਬੀ ਤੇ ਇਸ ਵਾਰਡ ਤੋਂ ਸਾਡੇ ਵੀਰ ਖਾਨਸਫਰਸ ਸਭ ਖੜੇ ਆ ਸਾਡੇ ਮਾਤਾ ਜੀ ਖੜੇ ਆ ਸਾਡੀ ਇੱਥੇ ਭਰਤੀ ਮੁਹਿੰਮ ਦੇ ਸਬੰਧ ਵਿੱਚ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ ਜਿਹਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸੈਂਕੜੇ ਇਹ ਦੀ ਸੈਂਕੜੇ ਦੀ ਗਿਣਤੀ ਦੇ ਵਿੱਚ ਜਿੱਥੇ ਨੌਜਵਾਨ ਆਏ ਖਡੀਆਂ ਸਰਕਾਰੀ ਅਹੁਦਿਆਂ ਤੇ ਭੜਾਈਆਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਸਾਡੇ ਬਜ਼ੁਰਗਰ ਹਰ ਵਰਗੇ ਲੋਕ ਆਏ ਆ ਤੁਸੀਂ ਆਪ ਤੁਹਾਡੇ ਕੈਮਰਿਆਂ ਦੀ ਅੱਖਾਂ ਨਾਲ ਫੌਟੋ ਹੈ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ 25 ਸਾਲ ਦਾ ਮੇਰਾ ਸਿਆਸੀ ਸਫਰ ਹੈ ਸੇਵਾ ਦਾ ਮੈਂ ਨਹੀਂ ਕਦੀ ਦੇਖਿਆ ਕਿ ਇੰਨਾ ਭਾਰੀ ਉਛਾ ਪਰਦੀ ਨੂੰ ਲੈ ਕੇ ਦੇਖਣ ਨੂੰ ਮਿਲਿਆ ਹੋਵੇ ਇਥੇਲੇ ਲੰਬੇ ਸਮੇਂ ਤੋਂ ਭਾਰਤੀ ਮੋਹਿਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਹੈ ਅੱਜ ਕਿੰਨੀਆਂ ਪਰਦੀਆਂ ਦੇ ਨੇ ਅੱਜ ਤਕਰੀਬਨ ਕਿੰਨਾ ਕੋਨਾ ਹੈ ਹਜ਼ਾਰਕ ਦੇ ਕਰੀਬ ਇੱਥੇ ਜਿਹੜਾ ਸਾਡਾ ਕੈਂਪ ਸੀਗਾ ਉਹਦੇ ਵਿੱਚ ਉਹਦੇ ਵਿੱਚ ਸਾਡੀਆਂ ਮੈਂਬਰ ਬਣੇ ਆ ਬਾਕੀ ਸਾਡੀਆਂ ਟੀਮ ਜਿਹੜੀਆਂ ਨੇ ਉਹ ਘਰ ਘਰ ਜਾ ਰਹੀ ਹੈ ਹਰ ਅਸੀਂ ਗਲੀ ਮੁਹੱਲੇ ਨਗਰ ਪੂਚੇ ਕਸਬੇ ਪਿੰਡ ਦੇ ਵਿੱਚ ਜਾ ਰਹੇ ਹਾਂ ਤੇ ਕੱਲੇ ਲੁਧਿਆਣੇ ਦੇ ਵਿੱਚ ਨਹੀਂ ਬਲਕਿ ਸਾਰੇ ਪੰਜਾਬ ਦੇ ਅੰਦਰ ਸਾਡੀ ਭਰਤੀ ਮੁਹਿੰਮ ਜਿਹੜੀ ਹੈ ਉਹ ਬਹੁਤ ਸ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਮੈਂ ਸਮਝਦਾ ਮੈਂ ਸੰਗਤ ਦਾ ਤਨਵਾਦ ਕਰਦਾ ਹੈ ਬਹੁਤ ਵੱਡਾ ਬਲ ਜਿਹੜਾ ਵਾ ਉਹ ਸਾਡੀ ਪ੍ਰਤੀਬੂ ਨੂੰ ਮਿਲਿਆ ਔਰ ਮੈਨੂੰ ਲੱਗਦਾ ਕਿ ਅਸੀਂ ਮੰਗ ਕਰਾਂਗੇ ਬਤੌਰ ਯੂਥ ਅਕਾਲੀ ਦਲ ਦਾ ਇੱਕ ਸੇਵਕ ਹੋਣ ਦੇ ਨਾਤੇ ਕਿ ਸਮਾਂ ਬਹੁਤ ਸ਼ੋਰਟ ਜਿਹੜਾ ਹੈਗਾ ਉਹ ਸਾਡੀ ਲੀਡਰਸ਼ਿਪ ਨੇ ਦਿੱਤਾ 1 ਮਹੀਨੇ ਦਾ ਇੱਕ ਮਹੀਨੇ ਦੇ ਵਿੱਚ ਹਰ ਬੰਦੇ ਤੱਕ ਅਪਰੋਚ ਕਰਨੀ ਮੈਂ ਸਮਝਦਾ ਕਿਉਂਕਿ ਅਸੀਂ ਲੱਗੇ ਹੋਏ ਹਾਂ ਕਿ ਅਸੀਂ ਇਸ ਤਜਰਬੇ 'ਚੋਂ ਲੰਘ ਰਹੇ ਹਾਂ ਕਿ ਸਾਨੂੰ ਇਹ ਅਸੀਂ ਤਾਂ ਕਰਕੇ ਕਹਿਣਾ ਚਾਹੁੰਦੇ ਹਾਂ ਜਿਸ ਸਮਾਂ ਵੱਧ ਜੇ ਤਾਂ ਬਹੁਤ ਅੱਛੀ ਗੱਲ ਹੈ ਬਾਕੀ ਜੋ ਸਾਡੀ ਪਾਰਟੀ ਦੀ ਇੰਸ਼ਾਅਰ ਆਇਆ ਕਰੇ ਅਸੀਂ ਤਾਂ ਆਪਣੀ ਸੇਵਾ ਨਿਰੰਤਰ ਕਰਨਾਂ ਲਈ 2025 ਲਈ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਤਿਆਰੀ ਹੈ ਕਿਉਂਕਿ ਲਗਾਤਾਰ ਵਕ ਵਕ ਪਾਰਟੀਆਂ ਜਿਹੜੀਆਂ ਨੇ ਉਹ ਇਹੀ ਗੱਲ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਖਤਮ ਹੋ ਚੁੱਕੀ ਹੈ ਅੱਜ ਦਾ ਕਾਂਡ ਦਾ ਸ਼ਾਦੀ ਕਿ ਤੁਹਾਨੂੰ ਲੱਗਦਾ ਹੈ ਸੋ ਆਪਣੇ ਅੰਦਰੀ ਲੋਕਤੰਤਰਿਕ ਪਾਰਟੀ ਦਿੱਲੀ ਦੇ ਵਿੱਚ ਆਮ ਪਾਰਟੀ ਹਾਸ਼ੀਏ ਤੇ ਤਰਤੀ ਗਈ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਹਾਸ਼ੀਏ ਤੇ 0+0 ਲੈ ਕੇ ਗਈ ਔਰ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਲੋਕ ਨਵੀਂ ਬਾਰਤ ਲਿਖਣ ਦੀ ਸ਼੍ਰੋਮਣੀ ਅਕਾਲੀ ਗੱਲ ਦੀ ਕਹਾਣੀ ਲਿਖਣ ਲਈ ਤਿਆਰ ਬਰ ਤਿਆਰ ਨੇ ਤੇ ਤੁਹਾਡਾ ਅੱਜ ਦਾ ਸ਼ਾਹ ਦੱਸਦਾ ਤੁਹਾਡੇ ਕੈਮਰੇ ਦੀ ਅੱਖ ਨੇ ਨੋਟ ਕੀਤਾ ਕਿ ਕੋਈ ਦੋਰ ਆਏ ਨਹੀਂ ਆਉਣ ਵਾਲੇ ਕੱਲ 'ਚ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਰਬਾਰ ਸਰਕਾਰ ਪਰ ਆਉਣ ਵਾਲੇ ਦਿਨ ਜੋ ਹੋਰ ਕਿੱਦਾਂ ਦੀਆਂ ਮੀਟਿੰਗਾਂ ਕੀਤੀਆਂ ਜਾਣਗੇ ਹੋਰ ਕਿੰਨੀਆਂ ਮੀਟਿੰਗਾਂ ਕੀਤੀਆਂ ਜਾਣਗੇ ਮੈਂਬਰਸ਼ਿਪ ਦੀਆਂ ਮੀਟਿੰਗਾਂ ਅਸੀਂ ਹਰ ਗਲੀ ਗਲੀ ਵਾਈਜ਼ ਅਸੀਂ ਆਪਣੀਆਂ ਟੀਮਾਂ ਬਣਾ ਕੇ ਯੂਥ ਅਕਾਲੀਪੁਰ ਦੇ ਜਿੰਨੇ ਵਲੰਟੀਅਰਸ ਐ ਉਹ ਘਰ-ਘਰ ਜਾ ਰਹੇ ਐ ਸੋ ਇਸ ਮਹੱਲੇ ਦੇ ਵਿੱਚ ਜਦੋਂ ਅਸੀਂ ਆਏ ਤਾਂ ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ ਤਾਂ ਕਰਕੇ ਅਸੀਂ ਸੋਚਿਆ ਵੀ ਘਰ-ਘਰ ਜਾਣ ਨਾਲੋਂ ਇੱਕ ਥਾਂ ਤੇ ਬੁਲਾ ਕੇ ਹੀ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀਗਾ ਸੋ ਹਰ ਥਾਂ ਤੇ ਇਦਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਮੈਂ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਸਾਡਾ ਮੈਸੇਜ ਐ ਸਾਡਾ ਸੁਨੇਹਾ ਵਾ ਉਹ ਜਨ ਜਨ ਤੱਕ ਆਵਾਮ ਕਰਤ ਤੁਹਾਨੂੰ ਬਹੁਤ-ਬਹੁਤ ਧੰਨਵਾਦ ਕਰਾਂਗੇ